ਭੈਣ ਰਚਨਾ, ਬੜੀ ਹੀ ਅਦਭੁਤ ਗਵਾਹੀ ਆ। ਪਰਮੇਸ਼ਰ ਛਡਾਉਣ ਦੀ ਸਾਮਰਥ ਰੱਖਦਾ। ਪਰਮੇਸ਼ਰ ਨੇ ਬੜੇ ਹੀ ਅਦਭੁਤ ਤਰੀਕੇ ਨਾਲ ਇਸ ਭੈਣ ਨੂੰ ਬਿਮਾਰੀ ਤੋਂ ਛੁਟਕਾਰਾ ਦਿੱਤਾ। ਔਰ ਇਹ ਭੈਣ ਸੁਬਾਹ ਦੱਸ ਰਹੀ ਸੀ, ਜਦੋਂ ਦੱਸ ਰਹੀ ਸੀ ਮੇਰੀਆਂ ਅੱਖਾਂ ਬੜੀਆਂ ਨਮ ਹੋ ਰਹੀਆਂ ਸੀ ਵੀ ਪਰਮੇਸ਼ਰ ਕਿੱਡਾ ਹੀ ਮਹਾਨ ਪਰਮੇਸ਼ਰ ਹੈ, ਸਾਡੇ ਦੁੱਖਾਂ ਤੋਂ ਛਡਾਉਣ ਦੀ ਉਹ ਸਾਮਰਥ ਰੱਖਦਾ। ਔਰ ਇਹ ਭੈਣ ਦੱਸਦੇ ਕਿ ਮੈਨੂੰ 20 ਸਾਲ ਹੋ ਗਏ ਸੀ, ਜਿਹੜਾ ਰੋਗ ਮੈਨੂੰ ਸੀ ਉਹ ਮੈਨੂੰ ਵੀ ਨਹੀਂ ਪਤਾ ਸੀ ਤੇ ਡਾਕਟਰਾਂ ਨੂੰ ਵੀ ਪਤਾ ਨਹੀਂ ਸੀ। ਮੈਂ ਬਹੁਤ ਟਰੀਟਮੈਂਟ ਲਿੱਤਾ, ਮੁਕਤਸਰ ਸਾਹਿਬ ਤੋਂ ਲੈ ਕੇ ਲੁਧਿਆਣੇ ਤੱਕ। ਭੈਣ ਦੱਸਦੇ ਵੀ ਕੋਈ ਮੈਂ ਡਾਕਟਰ ਨਹੀਂ ਛੱਡਿਆ, ਕੋਈ ਦੇਸੀ ਇਲਾਜ, ਕੋਈ ਹੋਮੋਪੈਥਿਕ, ਕੋਈ ਐਲੋਪੈਥਿਕ, ਕੋਈ ਆਯੁਰਵੈਦਿਕ, ਹਰ ਤਰ੍ਹਾਂ ਦਾ ਟਰੀਟਮੈਂਟ ਲਿੱਤਾ ਪਰ ਕੋਈ ਆਰਾਮ ਨਹੀਂ ਆਇਆ। ਸਕੈਨ ਵੀ ਕਰਵਾਈ ਗਈ, ਐਕਸਰੇ ਵੀ ਕਰਵਾਏ ਗਏ, ਅਲਟਰਾਸਾਊਂਡ ਵੀ ਕਰਵਾਈ ਗਈ, ਪਰ ਕੋਈ ਪਤਾ ਨਹੀਂ ਚੱਲਦਾ ਸੀਗਾ। ਡਾਕਟਰ ਕਹਿੰਦੇ ਸੀ ਵੀ ਤੁਹਾਡੇ ਲੀਵਰ ਫੈਟੀ ਹੋ ਚੁੱਕਿਆ ਹੈਗਾ, ਇਸ ਸਮੱਸਿਆ ਦਾ ਕੋਈ ਹੱਲ ਨਹੀਂ, ਇਹ ਐਵੇਂ ਹੀ ਰਹਿਣਾ। ਤੇ ਭੈਣ ਦੱਸਦੇ ਆ ਵੀ ਮੈਂ ਹਫ਼ਤੇ 'ਚ ਇੱਕ ਦਿਨ ਫੁਲਕਾ ਖਾਣਾ ਤੇ ਜਿੱਦੇ ਖਾਣਾ ਤੇ ਮੈਨੂੰ ਬੜਾ ਮੇਰੇ ਹਜ਼ਮ ਨਹੀਂ ਹੁੰਦਾ ਸੀਗਾ, ਬੜੀ ਮੈਨੂੰ ਤਕਲੀਫ ਹੁੰਦੀ, ਪੂਰਾ ਹਫ਼ਤਾ ਕੰਮ ਵੀ ਕਰਨਾ, ਕੋਈ ਭੁੱਖ ਨਹੀਂ ਲੱਗਦੀ ਸੀ। ਤੇ ਜਿੱਦੇ ਵੀ ਪਰਿਵਾਰ ਕਹਿੰਦਾ ਸੀ ਵੀ ਤੁਸੀਂ ਰੋਟੀ ਖਾਇਆ ਕਰੋ, ਤੇ ਮੈਨੂੰ ਕਹਿੰਦੇ ਬੜਾ ਗੁੱਸਾ ਆਉਂਦਾ ਕਿਉਂਕਿ ਮੇਰੀ ਰੋਟੀ ਹਜ਼ਮ ਹੀ ਨਹੀਂ ਹੁੰਦੀ ਸੀ। 2019 ਦੇ ਵਿੱਚ ਇਹ ਭੈਣ ਵਿਸ਼ਵਾਸ ਦੇ ਵਿੱਚ ਆਏ, ਇਹਨਾਂ ਨੇ ਪ੍ਰਭੂ ਯਿਸੂ ਮਸੀਹ ਬਾਰੇ ਜਾਣਿਆ ਔਰ ਜਾਣਨ ਤੋਂ ਬਾਅਦ ਇਸ ਭੈਣ ਨੇ ਪ੍ਰਭੂ ਦੇ ਸਾਹਮਣੇ ਪ੍ਰਾਰਥਨਾ ਕੀਤੀ। ਪਰਮੇਸ਼ਰ ਦੀ ਬਾਣੀ ਯਰਮੀਆ ਦੇ ਵਿੱਚ ਲਿਖਿਆ ਹੈਗਾ 33:3 ਦੇ ਵਿੱਚ ਕਿ ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦੇਵਾਂਗਾ, ਮੈਂ ਤੈਨੂੰ ਔਖੀਆਂ ਔਖੀਆਂ ਵੱਡੀਆਂ ਵੱਡੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਬਾਰੇ ਤੂੰ ਜਾਣਦਾ ਨਹੀਂ। ਪ੍ਰਭੂ ਦੇ ਦਾਸ ਤੋਂ ਆਪਾਂ ਇਹ ਵਚਨ ਸੁਣਿਆ ਔਰ ਬਹੁਤ ਵਾਰੀ ਪ੍ਰਭੂ ਦੇ ਦਾਸਾਂ ਨੇ ਦੱਸਿਆ ਕਿ ਇਹ ਇੱਕ ਫੋਨ ਨੰਬਰ ਹੈ ਪਰਮੇਸ਼ਰ ਨਾਲ ਕੰਟੈਕਟ ਕਰਨ ਦਾ। ਇਸ ਭੈਣ ਨੇ ਪ੍ਰਾਰਥਨਾ ਕੀਤੀ ਪ੍ਰਭੂ ਦੇ ਸਾਹਮਣੇ, ਪਰਮੇਸ਼ਰ ਤੂੰ ਮੇਰੀ ਬਿਮਾਰੀ ਨੂੰ ਜਾਣਦਾ ਹੈ। ਪ੍ਰਭੂ ਸਾਰੇ ਡਾਕਟਰ ਜਵਾਬ ਦੇ ਚੁੱਕੇ ਆ, ਪਰ ਤੂੰ ਡਾਕਟਰਾਂ ਦਾ ਡਾਕਟਰ ਹੈ, ਤੂੰ ਹਕੀਮਾਂ ਦਾ ਹਕੀਮ ਹੈ, ਵੈਦਾਂ ਦਾ ਵੈਦ ਹੈ। ਮੇਰਾ ਇਲਾਜ ਪ੍ਰਭੂ ਤੇਰੇ ਕੋਲ ਆ, ਤੂੰ ਆਪਣੇ ਭੇਤ ਨੂੰ ਪ੍ਰਗਟ ਕਰ, ਮੈਂ ਜਿਉਣਾ ਚਾਹੁੰਦੀ ਹਾਂ।
2022 ਦੇ ਵਿੱਚ ਜਨਵਰੀ ਦੇ ਵਿੱਚ ਪਰਮੇਸ਼ਰ ਨੇ ਆਪਣੇ ਭੇਤ ਨੂੰ ਪ੍ਰਗਟ ਕੀਤਾ। ਇਸ ਭੈਣ ਦੇ ਅਚਾਨਕ ਹੀ ਦਰਦ ਹੋਇਆ ਬਹੁਤ ਜ਼ਿਆਦਾ। ਉਸ ਦਰਦ ਦੇ ਦੌਰਾਨ ਭੈਣ ਨੂੰ ਲੁਧਿਆਣੇ ਵੀ ਦਾਖਲ ਕੀਤਾ ਗਿਆ। 5-6 ਦਿਨ ਉੱਥੇ ਵੀ ਐਡਮਿਟ ਰਹੇ। ਉਹਨਾਂ ਨੇ ਵੀ ਜੋ ਟਰੀਟਮੈਂਟ ਕੀਤਾ, ਪਰ ਉਹਦੇ ਵਿੱਚ ਕੋਈ ਆਰਾਮ ਨਹੀਂ ਸੀਗਾ। ਉਸ ਤੋਂ ਬਾਅਦ ਭੈਣ ਘਰ ਵਾਪਸ ਆ ਗਏ ਆਪਣੇ। ਇੱਥੇ ਮੁਕਤਸਰ ਦੇ ਵਿੱਚ ਵੀ ਡਾਕਟਰਾਂ ਤੋਂ ਟਰੀਟਮੈਂਟ ਲਿੱਤਾ, ਕੋਈ ਆਰਾਮ ਨਹੀਂ। ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਲੁਧਿਆਣੇ ਲੈ ਜਾਓ। ਲੁਧਿਆਣੇ ਵੀ ਲੈ ਕੇ ਗਏ, ਕੋਈ ਆਰਾਮ ਨਹੀਂ ਆਇਆ। ਭੈਣ ਨੂੰ ਵਾਪਸ ਘਰੇ ਆਪਣੇ ਲਿਆਂਦਾ ਗਿਆ। ਔਰ ਇੱਕ ਦਿਨ ਫੇਰ ਅਚਾਨਕ ਭੈਣ ਦੇ ਬਹੁਤ ਜ਼ਿਆਦਾ ਛਾਤੀ 'ਚ ਦਰਦ ਹੋਇਆ ਤੇ ਸਾਹ ਜਿਹੜਾ ਸੀ ਉਹ ਰੁਕ ਰੁਕ ਕੇ ਆਉਣਾ ਸ਼ੁਰੂ ਹੋ ਗਿਆ। ਔਰ ਭੈਣ ਨੇ ਬੈੱਡ ਦੇ ਉੱਪਰ, ਜਦੋਂ ਕਿ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਆਪਣੇ ਹਸਬੈਂਡ ਨੂੰ ਕਾਲ ਕੀਤੀ ਵੀ ਜਿੰਨਾ ਜਲਦੀ ਤੁਸੀਂ ਆ ਸਕਦੇ ਆ ਜਾਓ, ਮੇਰੀ ਸਿਹਤ ਜਿਹੜੀ ਉਹ ਬਹੁਤ ਖਰਾਬ ਹੈ। ਵਾਕਈ ਭੈਣ ਜਦੋਂ ਸੁਬਾਹ ਦੱਸ ਰਹੀ ਸੀ, ਵਾਕਈ ਇਹਨਾਂ ਦੀ ਸਿਹਤ ਬਹੁਤ ਖਰਾਬ ਸੀ, ਪਰ ਪਰਮੇਸ਼ਰ ਦਾ ਅਨੁਗ੍ਰਹਿ ਇਸ ਭੈਣ ਦੇ ਉੱਪਰ ਸੀ। ਪਰਮੇਸ਼ਰ ਦੀ ਬਾਣੀ ਯਸ਼ਾਇਆ 41 ਦੀ 10 ਦੱਸਦੀ ਹੈ ਕਿ ਨਾ ਡਰ ਨਾ ਘਾਬਰ, ਮੈਂ ਤੇਰਾ ਪਰਮੇਸ਼ਰ ਹਾਂ ਤੇ ਮੈਂ ਤੈਨੂੰ ਫਤਿਹਮੰਦ ਸੱਜੇ ਹੱਥ ਨਾਲ ਸੰਭਾਲਾਂਗਾ। ਭੈਣ ਨੂੰ ਇਹ ਵਚਨ ਜਿਹੜਾ ਸੀ ਉਹ ਯਾਦ ਆ ਰਿਹਾ ਸੀ। ਭੈਣ ਮਨ ਦੇ ਵਿੱਚ ਇਹ ਵਚਨ ਬੋਲ ਰਹੀ ਸੀ, ਬੋਲ ਰਹੀ ਸੀ। ਔਰ ਭੈਣ ਨੂੰ ਬੈੱਡ ਤੇ ਪਏ ਭੈਣ ਇਹ ਕਹਿ ਰਹੇ ਸੀ, ਪ੍ਰਭੂ ਤੂੰ ਮੈਨੂੰ ਬਚਾ, ਤੂੰ ਮੈਨੂੰ ਚੰਗਾ ਕਰ ਸਕਦਾ, ਪ੍ਰਭੂ ਮੈਂ ਜਿਉਣਾ ਚਾਹੁੰਦੀ ਹਾਂ, ਮੈਨੂੰ ਲੰਮੀ ਉਮਰ ਚਾਹੀਦੀ ਹੈ, ਪ੍ਰਭੂ ਤੂੰ ਮੈਨੂੰ ਬਚਾ, ਮੇਰਾ ਪਰਿਵਾਰ ਜਿਹੜਾ ਉਹ ਰੁਲ ਜਾਏਗਾ। ਪਰਮੇਸ਼ਰ ਨੇ ਬੜਾ ਹੀ ਅਦਭੁਤ ਚਮਤਕਾਰ ਕੀਤਾ। ਉਸ ਵਕਤ ਹੀ ਇਹਨਾਂ ਦੇ ਹਸਬੈਂਡ ਆਏ, ਇਹਨਾਂ ਨੂੰ ਲੈ ਕੇ ਗਏ ਔਰ ਬਹੁਤ ਹੀ ਜ਼ਬਰਦਸਤ ਭੈਣ ਨੂੰ ਉਲਟੀ ਆਈ। ਜਿੱਦਾਂ ਹੀ ਉਹ ਜ਼ਬਰਦਸਤ ਭਿਆਨਕ ਉਲਟੀ ਆਈ, ਭੈਣ ਨੇ ਆਪਣੇ ਆਪ ਨੂੰ ਰਿਲੈਕਸ ਫੀਲ ਕੀਤਾ। ਜਦੋਂ ਇਹਨਾਂ ਨੂੰ ਹਸਪੀਟਲ ਬਠਿੰਡੇ ਏਮਸ ਦੇ ਵਿੱਚ ਲਿਜਾ ਰਹੇ ਸੀ, ਉੱਥੇ ਜਾ ਕੇ ਇਹਨਾਂ ਨੂੰ ਲੂਜ਼ ਮੋਸ਼ਨ ਹੋਇਆ, ਥੋੜ੍ਹਾ ਜਿਹਾ ਰਿਲੈਕਸ ਫੀਲ ਹੋਇਆ। ਉਸ ਵਕਤ ਡਾਕਟਰ ਨੂੰ ਚੈੱਕ ਕਰਵਾਇਆ ਗਿਆ। ਡਾਕਟਰ ਕਹਿੰਦੇ ਤੁਸੀਂ ਐਂਜੀਓਗ੍ਰਾਫੀ ਕਰਵਾਓ ਤੇ ਇੱਥੇ ਕੋਈ ਇਲਾਜ ਨਹੀਂ ਹੈ, ਤੁਸੀਂ ਇਹਨਾਂ ਨੂੰ PGI Chandigarh ਲੈ ਜਾਓ। ਇਸ ਭੈਣ ਨੇ ਕਿਹਾ ਵੀ ਤੁਸੀਂ ਮੇਰਾ ਇਲਾਜ ਨਹੀਂ ਕਰ ਸਕਦੇ। ਉਹ ਕਹਿੰਦੇ ਵੀ ਮੇਰਾ ਨਵਾਂ ਨਵਾਂ ਹਸਪੀਟਲ ਹੈ, ਮੈਂ ਤੁਹਾਡਾ ਇਲਾਜ ਨਹੀਂ ਕਰ ਸਕਦਾ। ਜਦ ਕਿ ਆਪਾਂ ਸੁਣਦੇ ਹਾਂ ਵੀ PGI ਦੇ ਵਿੱਚ ਇਲਾਜ ਕਰਾਉਣਾ ਬਹੁਤ ਔਖਾ ਹੈ, ਕਿਉਂਕਿ ਉੱਥੇ ਤਾਂ ਆਪਾਂ ਨੂੰ ਅਪਾਇੰਟਮੈਂਟ ਵੀ ਜਲਦੀ ਨਹੀਂ ਮਿਲਦੀ। ਇਹਨਾਂ ਨੇ ਪ੍ਰਭੂ ਦੇ ਦਾਸ ਤੋਂ ਪ੍ਰਾਰਥਨਾ ਕਰਵਾਈ ਔਰ ਭੈਣ ਦੇ ਮਨ 'ਚ ਬੜੀ ਤਮੰਨਾ ਸੀ ਕਿ ਮੈਂ ਪ੍ਰਭੂ ਭੋਜ ਦੇ ਵਿੱਚ ਸ਼ਾਮਲ ਹੋਵਾਂ। ਉਸ ਦਿਨ ਇਹ ਭੈਣ ਨੇ ਬੜੀ ਹੀ ਵਿਸ਼ਵਾਸ ਦੇ ਨਾਲ ਪ੍ਰਭੂ ਭੋਜ ਦੇ ਵਿੱਚ ਸ਼ਾਮਲ ਹੋਏ, ਪ੍ਰਭੂ ਦੇ ਦਾਸ ਤੋਂ ਪ੍ਰਾਰਥਨਾ ਕਰਵਾਈ ਔਰ ਕਰਵਾਉਣ ਤੋਂ ਬਾਅਦ ਇਹ PGI Chandigarh ਦੇ ਵਿੱਚ ਚਲੇ ਗਏ ਔਰ ਪਰਮੇਸ਼ਰ ਨੇ ਬੜਾ ਹੀ ਅਦਭੁਤ ਚਿੰਨ੍ਹ ਚਮਤਕਾਰ ਉਸ ਜਗ੍ਹਾ 'ਤੇ ਕੀਤਾ। ਇਹਨਾਂ ਨੂੰ ਉੱਥੇ ਅਪਾਇੰਟਮੈਂਟ ਵੀ ਮਿਲ ਗਈ ਔਰ ਅਗਲੇ ਦਿਨ ਹੀ 23 ਨੂੰ ਗਏ, 24 ਨੂੰ ਸੁਬਾਹ ਇਹਨਾਂ ਨੂੰ ਐਡਮਿਟ ਕੀਤਾ ਗਿਆ। ਇਹਨਾਂ ਦੇ 3 ਸਟੰਟ ਪਾਏ ਗਏ।
ਔਰ ਉਸ ਵਕਤ ਭੈਣ ਨੂੰ ਹੋਸ਼ ਸੀ, ਪਰ ਨਾਲ ਨਾਲ ਯਸ਼ਾਇਆ 41 ਦੀ 10 ਇਹ ਬੋਲ ਰਹੇ ਸੀ ਕਿ ਪ੍ਰਭੂ ਤੂੰ ਮੇਰੇ ਅੰਗ ਸੰਗ ਹੈ, ਮੈਂ ਨਹੀਂ ਡਰਾਂਗੀ, ਮੈਂ ਨਹੀਂ ਘਬਰਾਂਗੀ, ਤੂੰ ਮੇਰਾ ਪਰਮੇਸ਼ਰ ਹੈ। ਇਹ ਭੈਣ ਕਹਿੰਦੀ ਮੈਂ LCD ਦੇ ਵਿੱਚ ਦੇਖ ਰਹੀ ਸੀ ਮੇਰਾ ਆਪਰੇਟ, ਤੇ ਡਾਕਟਰ ਆਪਦੇ ਮੂੰਹੋਂ ਕਹਿੰਦੇ ਆ, ਕਹਿੰਦੇ ਇੱਥੇ ਜਿੰਨੇ ਵੀ ਆਪਰੇਟ ਲਈ ਆਉਂਦੇ ਆ ਉਹ ਬੜੇ ਡਰਦੇ ਆ, ਬੜੇ ਰੋਂਦੇ ਆ, ਬੜੇ ਚੀਕਾਂ ਮਾਰਦੇ ਆ, ਵੀ ਇਹ ਭੈਣ ਤਾਂ ਬੜੀ ਦਲੇਰ ਆ। ਹਾਲੇਲੂਇਆ। ਕਿਉਂਕਿ ਦਲੇਰੀ ਦੇਣ ਵਾਲਾ ਕੋਈ ਹੋਰ ਨਹੀਂ, ਸਾਡਾ ਪਰਮੇਸ਼ਰ ਯਿਸੂ ਮਸੀਹ ਹੈ। ਤੇ ਪਰਮੇਸ਼ਰ ਦੀ ਦਿੱਤੀ ਹੋਈ ਦਲੇਰੀ ਇਸ ਭੈਣ ਕੋਲੇ ਸੀ। ਇਹ ਭੈਣ ਦੱਸਦੇ ਆ ਵੀ ਕਿਤੇ ਤਾਂ ਮੈਂ ਇੱਕ ਫੁਲਕਾ ਖਾਂਦੀ ਸੀ, ਉਹ ਵੀ ਹਜ਼ਮ ਨਹੀਂ ਹੁੰਦਾ ਸੀ, ਬੜਾ ਮੈਨੂੰ ਲੜਾਈ ਵੀ ਮੈਂ ਕਰਦੀ ਸੀ ਵੀ ਤੁਸੀਂ ਮੈਨੂੰ ਐਵੇਂ ਖਵਾ ਦਿੰਦੇ ਹੋ। ਤੇ ਉਸ ਤੋਂ ਬਾਅਦ ਇਹ ਭੈਣ ਕਹਿੰਦੀ ਮੈਂ ਰੋਟੀ ਵੀ ਖਾਧੀ, ਮੈਂ ਪਰੌਂਠੇ ਵੀ ਖਾਧੇ, ਮੈਂ ਦੁੱਧ ਵੀ ਪੀਤਾ, ਮੈਂ ਫਰੂਟ ਵੀ ਖਾਧਾ, ਮੈਂ ਸੌਣ ਲੱਗੇ ਚਾਹ ਵੀ ਪੀਤੀ, ਬਿਲਕੁਲ ਠੀਕ। ਔਰ ਦੂਸਰੇ ਦਿਨ 24 ਤਰੀਕ ਨੂੰ ਭੈਣ ਨੂੰ ਉਸ ਹਸਪਤਾਲ ਤੋਂ ਭੇਜ ਦਿੱਤਾ ਗਿਆ। ਜਦ ਕਿ ਉੱਥੇ ਅਪੁਆਇੰਟਮੈਂਟ ਲੈਣੀ ਬਹੁਤ ਔਖੀ ਆ, ਆਪਰੇਟ ਲਈ ਟਾਈਮ ਮਿਲਣਾ ਬਹੁਤ ਔਖਾ ਹੈ, ਰਿਹਾਇਸ਼ ਲਈ ਜਿਹੜਾ ਕਮਰਾ ਸੀ ਮਿਲਣਾ ਬਹੁਤ ਔਖਾ ਹੈ। ਪਰਮੇਸ਼ਰ ਖੁਦ ਆਪ ਉਸ ਜਗ੍ਹਾ 'ਤੇ ਖੜ੍ਹ ਕੇ ਭੈਣ ਦਾ ਆਪਰੇਟ ਕਰਵਾਇਆ ਔਰ ਪਰਮੇਸ਼ਰ ਨੇ 1.5 ਦਿਨ ਦੇ ਵਿੱਚ ਭੈਣ ਨੂੰ ਆਪਰੇਟ ਕਰਕੇ ਚੰਗਾ ਭਲਾ ਕਰਕੇ ਆਪਣੇ ਘਰ ਵਾਪਸ ਭੇਜ ਦਿੱਤਾ। ਇਸ ਲਈ ਭੈਣ ਪ੍ਰਭੂ ਦਾ ਧੰਨਵਾਦ ਕਰਦੀ, ਸਾਰੀ ਮਹਿਮਾ ਪ੍ਰਭੂ ਦੇ ਨਾਮ।